ਦੇਖੋ, ਜਿਹੜਾ ਪੰਜਾਬ ਪਹਿਲਾਂ ਹੀ ਵਿੱਤੀ ਬੋਝ ਨੀਚੇ ਦਬਿਆ ਹੋਇਆ ਤੇ ਸਾਡੀ ਪੰਜਾਬ ਸਰਕਾਰ ਹੋਵੇ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਇਹ ਹਰ ਰੋਜ਼ ਇੱਕ ਗੱਲ ਦੀ ਦੁਹਾਈ ਦਿੰਦੇ ਨੇ ਜੀ ਕੇਂਦਰ ਨੇ ਸਾਡਾ ਫਲਾਣਾ ਫੰਡ ਰੋਕ ਲਿਆ, ਸਾਡਾ ਆਰਡੀਐਫ ਨਹੀਂ ਆਇਆ। ਤੇ ਅੱਜ ਇਸੇ ਭਗਵੰਤ ਮਾਨ ਸਾਹਿਬ ਤੇ ਪੰਜਾਬ ਸਰਕਾਰ ਦੀ ਗਲਤੀ ਕਰਕੇ ਪੰਜਾਬ ਨੂੰ 1023 ਕਰੋੜ ਦਾ ਵਾਧੂ ਬੋਝ ਪਿਆ। ਇਹ ਬੋਝ ਕਾਹਦਾ ਹੈ? ਇਹ ਐਨਜੀਟੀ ਨੇ ਜੁਰਮਾਨਾ ਲਾਇਆ ਪੰਜਾਬ ਨੂੰ, ਔਰ ਇਹ ਜੁਰਮਾਨਾ ਹੈ ਪੰਜਾਬ ਨੂੰ ਸਾਫ਼ ਸੁਥਰਾ ਨਾ ਰੱਖਣ ਵਾਸਤੇ, ਗੰਦਗੀ ਫੈਲਾਉਣ ਵਾਸਤੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਪਾਂ ਪੰਜਾਬ 'ਚ ਡਿਵੈਲਪਮੈਂਟ ਤਾਂ ਕੋਈ ਕੀਤੀ ਨਹੀਂ, ਇੱਟ ਤਾਂ ਲਾਈ ਨਹੀਂ। ਜੋ ਪੁਰਾਣੀਆਂ ਸਰਕਾਰਾਂ ਕੰਮ ਕਰ ਗਈਆਂ, ਜੋ ਸ਼੍ਰੋਮਣੀ ਅਕਾਲੀ ਦਲ ਨੇ ਇਨਫਰਾਸਟ੍ਰਕਚਰ ਬਣਾਤਾ, ਸਾਰਾ ਪੰਜਾਬ ਉਸੇ ਇਨਫਰਾਸਟ੍ਰਕਚਰ ਤੇ ਚੱਲ ਰਿਹਾ ਤੇ ਆਪਾਂ ਉਹਦੀ ਸਾਂਭ ਸੰਭਾਲ ਵੀ ਨਹੀਂ ਕਰ ਸਕਦੇ। ਔਰ ਇਹ ਹਾਲਾਤ ਬਣ ਗਏ ਪੰਜਾਬ ਦੇ ਵਿੱਚ ਗੰਦਗੀ ਦੇ, ਕੂੜਿਆਂ ਦੇ ਢੇਰ ਦੇ, ਕਿ ਐਨਜੀਟੀ ਨੂੰ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ 1023 ਕਰੋੜ ਦਾ ਜੁਰਮਾਨਾ ਲਾਣਾ ਪੈ ਗਿਆ। ਇਹ ਤਾਂ ਫਿਰ ਸਿੱਧੀ ਸਿੱਧੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ। ਉਹਦਾ ਬੋਝ ਪੰਜਾਬੀ ਕਿਉਂ ਚੁੱਕਣ? ਕਿਉਂ ਨਾ ਤੁਹਾਡੇ ਮੰਤਰੀਆਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣ, ਤੁਹਾਡੀ ਆਪਦੀ ਅਟੈਚ ਕੀਤੀ ਜਾਵੇ, ਤੁਹਾਡੇ ਅਫਸਰਾਂ ਜਿਨ੍ਹਾਂ ਦੀ ਗਲਤੀ ਕਰਕੇ 1023 ਕਰੋੜ ਦਾ ਵਾਧੂ ਬੋਝ ਪੰਜਾਬ ਦੀ ਜਨਤਾ ਦੇ ਸਿਰ ਪਿਆ, ਇਹਦੀ ਜਵਾਬਦੇਹੀ ਕਿਹਦੀ ਹੈ? ਔਰ ਲੋਕਲ ਬਾਡੀ ਮੰਤਰੀ ਕੌਣ ਨੇ? ਸਰਦਾਰ ਬਲਕਾਰ ਸਿੰਘ। ਉਹ ਤਾਂ ਆਪ ਨਹੀਂ ਆਪਣੀ ਛਵੀ ਨੂੰ ਸਾਫ਼ ਸੁਥਰਾ ਰੱਖ ਪਾਉਂਦੇ ਤੇ ਪੰਜਾਬ ਨੂੰ ਕਿਸ ਤਰੀਕੇ ਸਾਫ਼ ਸੁਥਰਾ ਰੱਖਣਗੇ? ਤੇ ਲਗਾਤਾਰ ਸਾਡੀ ਪੰਜਾਬ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰਦੀ ਹੈ। ਪਹਿਲਾਂ ਮੱਤੇਵਾੜੇ ਤੋਂ, ਉੱਥੋਂ ਜਿਹੜੇ ਡੰਪ ਸੀ ਉਹਨਾਂ ਤੇ ਸਰਕਾਰ ਮੁੱਕਰੀ, ਹੁਣ ਕਾਹਨੂੰਵਾਨ ਮੁੱਕਰੀ ਤੇ 1023 ਕਰੋੜ ਦਾ ਤੁਹਾਨੂੰ ਫਾਈਨ ਲੱਗਿਆ। ਸਰਕਾਰ ਨੇ ਜਾਗਣਾ ਕਦੋਂ? ਤੇ ਅਸੀਂ ਲੋਕਾਂ ਤੋਂ ਟੈਕਸ ਵਸੂਲਣ 'ਚ, ਲੋਕਾਂ ਦੀ ਜੇਬਾਂ ਤੇ ਡਾਕਾ ਮਾਰਨ ਤੇ ਗੁਰੇਜ਼ ਨਹੀਂ ਕਰਦੇ। ਹੁਣ ਇੱਕ ਨਵਾਂ ਜਜ਼ੀਆ ਲਾਤਾ ਕਿ ਜੀ ਦੋ ਪਹੀਆ ਵਾਹਨ ਹੋਣ, ਚਾਰ ਪਹੀਆ ਵਾਹਨ ਹੋਣ, ਉਹਨਾਂ ਤੋਂ ਗ੍ਰੀਨ ਟੈਕਸ ਵਸੂਲਿਆ ਜਾਊਗਾ। ਮੁੱਖ ਮੰਤਰੀ ਸਾਹਿਬ, ਲੋਕਾਂ ਤੇ ਵਾਧੂ ਬੋਝ ਪਾ ਕੇ, ਉਹਨਾਂ ਦੀਆਂ ਜੇਬਾਂ ਚੋਂ ਪੈਸਾ ਕਢਾ ਕੇ, ਸਰਕਾਰ ਦੇ ਖਜ਼ਾਨੇ ਭਰ ਕੇ, ਉਹ ਪੈਸਾ ਪੰਜਾਬ ਤੇ ਤਾਂ ਲੱਗ ਨਹੀਂ ਰਿਹਾ, ਕਿਉਂਕਿ ਨਾ ਤਾਂ ਤੁਸੀਂ ਪੰਜਾਬ ਨੂੰ ਸੰਭਾਲ ਪਾ ਰਹੇ ਹੋ, ਨਾ ਉਹਦੀ ਡਿਵੈਲਪਮੈਂਟ ਕਰ ਪਾ ਰਹੇ ਹੋ। ਕੂੜੇ ਦੇ ਜਗ੍ਹਾ ਜਗ੍ਹਾ ਢੇਰ ਲੱਗੇ ਨੇ। ਜਿਹੜੀਆਂ ਤੁਸੀਂ ਗ੍ਰੀਨ ਸਿਟੀ, ਕਲੀਨ ਸਿਟੀ ਤੁਹਾਨੂੰ ਮਿਲੀਆਂ, ਉਹਨਾਂ ਦਾ ਕੁਝ ਪਤਾ ਨਹੀਂ। ਤਾਂ ਫਿਰ ਉਹ ਪੈਸਾ ਜਾ ਕਿੱਥੇ ਰਿਹਾ? ਕੀ ਉਹ ਪੈਸਾ ਸਾਰਾ ਅਸੀਂ ਅਰਵਿੰਦ ਕੇਜਰੀਵਾਲ ਦੀ ਮਸ਼ਹੂਰੀ ਤੇ ਖਰਚ ਰਹੇ ਹਾਂ, ਉਹਦੇ ਜਹਾਜ਼ਾਂ ਦੇ ਖਰਚੇ ਤੇ ਕਰ ਰਹੇ ਹਾਂ, ਜਾਂ ਜਿਹੜਾ ਸਾਡਾ ਸਿਕਿਉਰਿਟੀਆਂ ਵਾਧੂ ਅਸੀਂ ਚੱਕੀ ਫਿਰਦੇ ਹਾਂ ਜਾਂ ਦਿੱਲੀ ਬਿਠਾ ਰੱਖੇ ਨੇ ਅਸੀਂ ਇੰਨੇ ਸਿਕਿਉਰਿਟੀ ਵਾਲੇ ਬੰਦੇ, ਉਹਨਾਂ ਦੀਆਂ ਤਨਖਾਹਾਂ ਦੇ ਰਹੇ ਹਾਂ? ਉਹ ਪੈਸਾ ਜਾ ਕਿੱਥੇ ਰਿਹਾ? ਸੋ ਪੰਜਾਬ ਦੀ ਜਨਤਾ ਨੂੰ ਇਹਦੇ ਤੇ ਆ ਕੇ ਜਵਾਬ।